ਤਾਦੇ ਨਹੀਂ ਜਿਹੜਾ ਹੈਗਾ ਬੱਚਿਆਂ ਨੂੰ ਉਹਨਾਂ ਦੇ ਪੈਰੈਂਟਸ ਨੂੰ ਅਚੀ ਯਕੀਨ ਕਰਨਾ ਚਾਹੁੰਦੇ ਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਨੈਗੇਟਿਵ 엘ਮੈਂਟਸ ਹੈਗੇ ਜੇਕਰ ਉਹਨਾਂ ਨੂੰ ਉਹਨਾਂ ਦੇ ਬਾਰੇ ਪਤਾ ਚੱਲਦਾ ਤਾਂ ਜਰੂਰ ਪੁਲਿਸ ਨੂੰ ਸੂਚਿਤ ਕਰਨ ਕਿਉਂਕਿ ਅਪਾ ਦੇਖਦੇ ਹੈਗੇ ਕਿ ਜਿਹੜੇ ਕ੍ਰਿਮੀਨਲ 엘ਮੈਂਟ ਹੈ ਆ ਉਹ ਬੱਚਿਆਂ ਨੂੰ ਵਿਗਾੜ ਕਰਨ ਦਾ ਫਰਟ ਕਰਦੇ ਨੇ ਤਾਂ ਜਰੂਰ ਜਿਹੜਾ ਹੈਗਾ ਇੱਕ ਐਕਟਿਵ ਜਿਹੜਾ ਹੈਗਾ ਸਿਟੀਜ਼ਨ ਬਣ ਕੇ ਪੁਲਿਸ ਨੂੰ ਜਿਹੜੀ ਹੈਗੀ ਇਹਦੀ ਸੂਚਨਾ ਦੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਵੀ ਜਿਹੜੀ ਜਾਰੀ ਕੀਤੀ ਗਈ ਹੈ ਤੋ ਤਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਅਗਰ ਸੂਚਨਾ ਹੈ ਤਾਂ ਉਹ ਵੀ ਉੱਤੇ ਦੇ ਸਕਦੇ ਹੈਗੇ ਨਾ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਗੁਫ਼ਤਗੋਈ ਹੋਈ ਜਾਏਗੀ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗਾ ਕਿ ਬਈ ਇੱਕ ਮੈਂ ਅਪੀਲ ਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਕਰਨਾ ਚਾਹਾਂ ਕਿ ਡਿਪਟੀ ਕਮਿਸ਼ਨਰ ਕੋ ਦਾਸਪੁਰ ਵੱਲੋਂ ਆਲਰੇਡੀ ਜਿਹੜਾ ਹੈਗਾ ਟੈਨੈਂਟਸ ਰਿਲੇਟਿਡ ਹੈ ਵੈਰੀਫਿਕੇਸ਼ਨ ਹੈਗਾ ਉਹਦੇ ਸੰਬੰਧ ਦੇ ਵਿੱਚ ਜਿਹੜੀ ਇੰਸਟਰਕਸ਼ਨਸ ਹੈ ਉਹ ਜਾਰੀ ਕੀਤੇ ਗਏ ਆਪਾਂ ਜਿਹੜਾ ਵੀ ਆਪਣਾ ਚਾਹੇ ਆਪਾਂ ਕੋਈ ਵੀ ਕਿਵਾਇਦਾ ਰੱਖਾ ਅਗਰ ਅਤ ਦੇ ਹੈਗੇ ਆਪਾਂ ਕੋਈ ਦੁਕਾਨ ਦੇ ਵਿੱਚ ਕੋਈ ਕੰਮ ਕਰਨ ਵਾਲਾ ਕਰ ਰਿਹਾ ਉਹਦੀ ਵੈਰੀਫਿਕੇਸ਼ਨ ਮਰੀ ਗਈ ਹੈ ਆਪਾਂ ਦੇਖਦੇ ਆਏ ਚਈ ਵਾਰ ਜਿਹੜੇ ਹੈਗੇ ਗਲਤ ਐਲੀਮੈਂਟ ਹੈ ਉਹ ਆ ਜਾਂਦੇ ਹੈਗੇ ਤਾਂ ਸੋ ਸਾਰਿਆਂ ਦੀ ਜਾਣਕਾਰੀ ਲਈ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ ਡਿਪਟੀ ਕਮਿਸ਼ਨਰ ਕੋ ਦਾਸਪੁਰ ਨੇ ਜਿਹੜੇ ਇਨਸਟਰਕਸ਼ਨ ਜਾਰੀ ਕੀਤੇ ਉਹਦਾ ਅਨੁਪਾਲਨਾ ਕਰਣੀ ਬੜੀ ਜ਼ਰੂਰੀ ਹੈਗੀ ਇਹਦੇ ਸੰਬੰਧ ਵਿੱਚ ਸਾਡੀ ਟੀਮਾਂ ਜਿਹੜੀ ਹੈਗੀ ਵਕਤਾਂਾਂ ਤੇ ਚੈਕਿੰਗ ਕਰੀ ਹੈਗੀ ਅਸੀਂ ਸਾਰੀ ਦਾਸਪੁਰ ਵਾਸੀਆਂ ਨੂੰ ਜਿਹੜਾ ਵਾਸੀਆਂ ਨੂੰ ਫੀਲ ਕਰਦੇ ਹਾਂ कि जो भी अटेंडेंट्स है वेरीफिकेश नहीं होगी तो एप्लीकेशन है तुम्हें भी पता है बड़ा जरूरी है इसके अलावा अभी भी जो है तरीके आउटस्कट्स है शहर के बखा इंफोरमे पेस्ट ਅਸੀਂ ਜਿਹੜੇ ਵੈਰੀਫਿਕੇਸ਼ਨ ਆਪ ਕੋ ਕਰ ਰਹੇ ਹਾਂ ਵਿਲੇਜ ਡਿਫੈਂਸ ਕਮੇਟੀਆਂ ਪਾਇਆ ਗਿਆ ਉਹਨਾਂ ਦਾ ਕਿੰਨਾ ਵੀ ਯੋਗ ਹੁੰਦਾ ਦੇਖੋ ਵਿਲੇਜ ਡਿਫੈਂਸ ਕਮੇਟੀਆਂ ਦਾ ਬਹੁਤ بڑا ਇੰਪੋਰਟੈਂਟ ਹੈਗਾ ਯੋਧਨਿਸ਼ਾ ਬੀ ਉਹ ਜਿਹੜੀ ਮੁਹਿੰਮ ਹੈ ਉਹਦੇ ਚਵੀ ਵਿਲੇਜ ਡਿਫੈਂਸ ਕਮੇਟੀਆਂ ਦਾ ਜਿਹੜਾ ਇਨਪੁਟ ਹੈ ਆਉਟਪੁਟ ਹੈ ਉਹ ਬੜਾ ਇੰਪੋਰਟੈਂਟ ਹੈਗਾ ਉਹਨਾਂ ਦੇ ਰਾਹੀਂ ਪਬਲਿਕ ਦਾ ਜਿਹੜਾ ਹੈਗਾ ਫੀਡਬੈਕ ਮਿਲਦਾ ਹੈ ਐਂਡ ਪਬਲਿਕ ਪਾਰਟਿਸਪੇਸ਼ਨ ਹੈ ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਬੋਲ ਹੈਗਾ ਸੋ ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਰ ਰਹੇ ਹਾਂ ਉਹਨਾਂ ਦੇ ਰਾਹੀਂ ਵੀ ਜਿਹੜੇ ਹੈਗੇ ਮਾੜੇ ਐਂਡ ਸਾਡੇ ਖਿਲਾਫ ਜਿਹੜੀ